ਸਵਈਆ। ਆਪਸ ਮੈਂ ਕਰ ਜੋਰ ਸਭੈ ਗੁਪੀਆ ਚਲ ਧਾਮ ਗਈ ਹਰਖਾਨੀ। ਆਪਸ ਵਿੱਚ ਹੱਥ ਜੋੜ ਕੇ ਸਾਰੀਆਂ ਗੋਪੀਆਂ ਪ੍ਰਸੰਨ ਹੋਈਆਂ, ਘਰਾਂ ਨੂੰ ਚਲੀਆਂ ਗਈਆਂ। ਰੀਝ ਦਿਓ ਹਮਕੋ ਦੁਰਗਾ ਬਰ ਸਿਆਮ ਚਲੀ ਕਹਿਤੀ ਇਹ ਬਾਣੀ। ਅਤੇ ਆਪਸ ਵਿੱਚ ਗੱਲਾਂ ਕਰਦੀਆਂ ਗਈਆਂ ਕਿ ਦੇਵੀ ਦੁਰਗਾ ਨੇ ਪ੍ਰਸੰਨ ਹੋ ਕੇ ਕ੍ਰਿਸ਼ਨ ਰੂਪੀ ਪਤੀ ਦਾ ਵਰ ਦਿੱਤਾ ਹੈ। ਆਨੰਦ ਮਤ ਭਰੀ ਮਦ ਸੋ ਸਭ ਸੁੰਦਰ ਧਾਮਨ ਕੋ ਨਿਜ ਕਾਨੀ। ਆਨੰਦ ਨਾਲ ਮਸਤ ਹੋਈਆਂ ਸਾਰੀਆਂ ਗੋਪੀਆਂ ਆਪਣੇ ਸੁੰਦਰ ਘਰਾਂ ਦੇ ਨੇੜੇ ਪਹੁੰਚ ਗਈਆਂ ਹਨ। ਦਾਨ ਦਿਓ ਦਿੰਜਹੂ ਬਹੁਤਿਓ ਮਨ ਇੱਛਤ ਹੈ ਹਰ ਹੋ ਹਮ ਜਾਨੀ। ਉਹਨਾਂ ਨੇ ਬਹੁਤਿਆਂ ਬ੍ਰਾਹਮਣਾਂ ਨੂੰ ਦਾਨ ਦਿੱਤਾ ਹੈ, ਕਿਉਂਕਿ ਉਹਨਾਂ ਨੇ ਮਨ ਇੱਛਤ ਮਿੱਤਰ ਵਜੋਂ ਕ੍ਰਿਸ਼ਨ ਨੂੰ ਪ੍ਰਾਪਤ ਕੀਤਾ ਹੈ। ਦੋਹਰਾ। ਸਮੈ ਭਲੈ ਇਕ ਘਾਤ ਸਿਉ ਹੋਵੈ ਇਕੱਤਰ ਸਭ ਬਾਲ। ਇੱਕ ਦਿਨ ਕਿਸੇ ਸ਼ੁਭ ਘੜੀ ਮੌਕਾ ਪਾ ਕੇ ਸਾਰੀਆਂ ਗੋਪੀਆਂ ਇਕੱਠੀਆਂ ਹੋ ਗਈਆਂ। ਅੰਗ ਸਭੈ ਗਿਣਨੇ ਲਗੀ ਕਰ ਕੈ ਬਾਤ ਰਸਾਲ। ਸੁੰਦਰ ਗੱਲਾਂ ਕਰਦੇ ਹੋਇਆਂ ਕ੍ਰਿਸ਼ਨ ਦੇ ਸਾਰੇ ਅੰਗਾਂ ਦੀ ਗਿਣਤੀ ਕਰਨ ਲੱਗੀਆਂ। ਸਵਈਆ। ਕੋ ਕਹੈ ਹਰ ਕੋ ਮੁਖ ਸੁੰਦਰ, ਕੋ ਕਹੈ ਸੁਭ ਨਾਕ ਬਨਿਓ ਹੈ। ਕੋਈ ਕਹਿੰਦੀ ਹੈ ਕ੍ਰਿਸ਼ਨ ਦਾ ਮੁਖ ਸੁੰਦਰ ਹੈ, ਕੋਈ ਕਹਿੰਦੀ ਨੱਕ ਬਹੁਤ ਸੋਹਣਾ ਬਣਿਆ ਹੋਇਆ ਹੈ। ਕੋ ਕਹੈ ਕਟ ਕੇਹਰ ਸੀ ਤਨ, ਕੰਚਨ ਸੋ ਰਿਜ ਕਾਹੂ ਗਨਿਓ ਹੈ। ਕੋਈ ਕਹਿੰਦੀ ਕ੍ਰਿਸ਼ਨ ਦਾ ਲੱਕ ਸ਼ੇਰ ਵਰਗਾ ਪਤਲਾ ਹੈ, ਕੋਈ ਰੀਝ ਕੇ ਕ੍ਰਿਸ਼ਨ ਦੇ ਸਰੀਰ ਨੂੰ ਸੋਨੇ ਦਾ ਮੰਨਦੀ ਹੈ। ਨੈਣ ਕੋ ਰੰਗ ਸੇ ਕੋ ਗਨੈ, ਜਸ ਤਾਂ ਛਬ ਕੋ ਕਬ ਸਿਆਮ ਪਨਿਓ ਹੈ। ਕੋਈ ਕ੍ਰਿਸ਼ਨ ਦੇ ਨੈਣ ਹਿਰਨ ਵਰਗੇ ਗਿਣਦੀ ਹੈ। ਸਿਆਮ ਕਵੀ ਉਸ ਸੋਭਾ ਨੂੰ ਵਰਣਨ ਕਰਦਿਆਂ ਕਹਿੰਦੇ ਹਨ। ਲੋਗਨ ਮੈਂ ਜਿਮ ਜੀਵ ਬਨਿਓ, ਤਿਨ ਕੇ ਤਨ ਮੈਂ ਤਿਮ ਕਾਨੈ ਮੰਨਿਓ ਹੈ। ਕਿ ਜਿਵੇਂ ਲੋਕਾਂ ਵਿੱਚ ਆਪਣੇ ਜੀਵ ਦਾ ਪਿਆਰ ਬਣਿਆ ਹੋਇਆ ਹੈ, ਉਸੇ ਤਰ੍ਹਾਂ ਗੋਪੀਆਂ ਨੇ ਤਨ ਵਿੱਚ ਕਾਨ੍ਹਾ ਦਾ ਪ੍ਰੇਮ ਮੰਨਿਆ ਹੋਇਆ ਹੈ। ਕਾਨ੍ਹਾ ਕੋ ਭੇਖ ਕਲਾ ਨਿਧ ਸੋ ਮੁਖ, ਰੀਝ ਰਹੀ ਸਭ ਹੀ ਬ੍ਰਿਜ ਬਾਰਾ। ਕਾਨ੍ਹਾ ਦੇ ਚੰਦਰਮਾ ਵਰਗੇ ਮੁਖ ਨੂੰ ਵੇਖ ਕੇ ਬ੍ਰਜ ਦੀਆਂ ਸਾਰੀਆਂ ਇਸਤਰੀਆਂ ਰੀਝ ਰਹੀਆਂ ਹਨ। ਮੋਹੇ ਰਹੇ ਭਗਵਾਨ ਉਤੇ ਇਨਹੂ, ਦੁਰਗਾ ਬਰ ਚੇਟਕ ਡਾਰਾ। ਉਧਰ ਭਗਵਾਨ ਕ੍ਰਿਸ਼ਨ ਵੀ ਮੋਹਿਤ ਹੋਏ ਪਏ ਹਨ ਅਤੇ ਦੇਵੀ ਦੇ ਵਰ ਕਾਰਨ ਇਹਨਾਂ ਨੂੰ ਵੀ ਚੇਟਕ ਲੱਗ ਗਈ ਹੈ। ਕਾਨ ਟਿਕੈ ਗ੍ਰਹਿ ਔਰ ਬਿਖੈ, ਤਹ ਕੋ ਅਤਿ ਹੀ ਜਸ ਸਿਆਮ ਉਚਾਰਾ।
ਭਾਵੇਂ ਕਾਨਾ ਹੋਰ ਘਰ ਵਿੱਚ ਟਿਕਿਆ ਹੋਇਆ ਹੈ। ਉਸ ਸ੍ਰੇਸ਼ਟ ਯਸ਼ ਨੂੰ ਕਵੀ ਸ਼ਿਆਮ ਨੇ ਇੰਜ ਸਮਝਿਆ ਹੈ। ਜੀਵ ਇਕੱਤਰ ਰਹੇ ਤਿਨ ਕੋ ਇਮ ਟੂਟ ਗਏ ਜਿਉ ਮਿਰਨਾਲ ਕੀ ਤਾਰਾ। ਕਿ ਉਹਨਾਂ ਦੀਆਂ ਆਤਮਾਵਾਂ ਇੱਕ ਮਿੱਕ ਰਹਿੰਦੀਆਂ ਹਨ। ਲੋਕ ਲਾਜ ਦੇ ਬੰਧਨ ਇਸ ਤਰ੍ਹਾਂ ਟੁੱਟ ਗਏ ਹਨ ਜਿਵੇਂ ਭੇ ਦੀਆਂ ਤਾਰਾਂ ਟੁੱਟ ਜਾਂਦੀਆਂ ਹਨ। ਨੇਹੁ ਲਗਿਓ ਇਨ ਕੋ ਹਰ ਸੋ, ਅਰ ਨੇਹੁ ਲਗਿਓ ਹਰ ਕੋ ਇਨ ਨਾਰੀ। ਇਹਨਾਂ ਦਾ ਪ੍ਰੇਮ ਕ੍ਰਿਸ਼ਨ ਨਾਲ ਹੋ ਗਿਆ ਹੈ ਅਤੇ ਕ੍ਰਿਸ਼ਨ ਦਾ ਨੇਹੁ ਇਹਨਾਂ ਇਸਤਰੀਆਂ ਨਾਲ ਪੈ ਗਿਆ ਹੈ। ਚੈਨ ਪਰੈ ਦੁਹ ਕੋ ਨਹਿ ਦ્વੈ ਪਲ, ਨਹਾਵਨ ਜਾਵਤ ਹੋਤ ਸਵਾਰੇ। ਦੋਹਾਂ ਨੂੰ ਬਿਨਾਂ ਦੇਖੇ ਦੋ ਪਲ ਲਈ ਵੀ ਚੈਨ ਨਹੀਂ ਪੈਂਦਾ, ਇਸ ਲਈ ਸਵੇਰੇ ਹੀ ਨਹਾਉਣ ਲਈ ਚਲੇ ਜਾਂਦੇ ਹਨ। ਸਿਆਮ ਭਏ ਭਗਵਾਨ ਇਨੈ, ਬਸ ਦੈਤਨ ਕੇ ਜਹ ਤੇ ਦਲ ਹਾਰੇ। ਸਿਆਮ ਕਵੀ ਕਹਿੰਦੇ ਹਨ, ਉਹ ਭਗਵਾਨ ਇਹਨਾਂ ਦੇ ਵਸ ਵਿੱਚ ਹੋ ਗਿਆ ਹੈ ਜਿਸ ਤੋਂ ਦੈਂਤਾਂ ਦੇ ਦਲ ਹਾਰੇ ਹੋਏ ਹਨ। ਖੇਲ ਦਿਖਾਵਤ ਹੈ ਜਗ ਕੋ, ਦਿਨ ਥੋਰਨ ਮੈਂ ਅਬ ਕੰਸ ਪਛਾਰੇ। ਸ਼੍ਰੀ ਕ੍ਰਿਸ਼ਨ ਜਗਤ ਨੂੰ ਲੀਲਾ ਵਿਖਾ ਰਹੇ ਹਨ, ਹੁਣ ਥੋੜੇ ਦਿਨਾਂ ਵਿੱਚ ਹੀ ਕੰਸ ਨੂੰ ਪਛਾੜਨਗੇ। ਉਤ ਜਾਗਤ ਸਿਆਮ ਇਤੈ ਗੁਪੀਆ, ਕਬ ਸਿਆਮ ਕਹੈ ਹਿਤ ਕੈ ਸੰਗ ਤਾਕੇ। ਸਿਆਮ ਕਵੀ ਕਹਿੰਦੇ ਹਨ, ਉਧਰ ਕ੍ਰਿਸ਼ਨ ਜਾਗਦੇ ਹਨ ਅਤੇ ਇੱਧਰ ਗੋਪੀਆਂ ਜਾਗਦੀਆਂ ਹਨ, ਜਿਨ੍ਹਾਂ ਦਾ ਉਸ ਨਾਲ ਹਿੱਤ ਹੈ। ਰੀਝ ਰਹੀ ਤਹ ਪੈ ਸਭ ਹੀ, ਭਿਖ ਨੈਣਨ ਸੋ ਫੁਨ ਕਾਨਹਰ ਬਾਕੇ। ਉਸ ਸੁੰਦਰ ਕਾਨਾ ਨੂੰ ਅੱਖਾਂ ਨਾਲ ਵੇਖ ਕੇ ਸਾਰੀਆਂ ਗੋਪੀਆਂ ਰੀਝ ਰਹੀਆਂ ਹਨ। ਪ੍ਰੇਮ ਛਕੀ ਨਾ ਪਰੈ ਇਨ ਕੋ, ਕਲ ਕਾਮ ਬੜਿਓ ਅਤ ਹੀ ਤਨ ਵਾਕੇ। ਪ੍ਰੇਮ ਨਾਲ ਮਸਤ ਹੋਈਆਂ ਨੂੰ ਚੈਨ ਨਹੀਂ ਪੈਂਦਾ ਅਤੇ ਉਹਨਾਂ ਦੇ ਤਨ ਵਿੱਚ ਕਾਮ ਬਹੁਤ ਵੱਧ ਗਿਆ ਹੈ। ਖੇਲੈ ਪ੍ਰਾਤੈ ਕਾਲ ਭਏ ਹਮ, ਨਾਹਿ ਲਖੈ ਹਮ ਕੈ ਜਨ ਗਾਕੇ। ਖੇਡਣ ਉਪਰੰਤ ਘਰਾਂ ਨੂੰ ਪਰਤਦੀਆਂ ਹੋਈਆਂ ਕਹਿੰਦੀਆਂ ਹਨ ਕਿ ਕੱਲ੍ਹ ਪ੍ਰਭਾਤ ਵੇਲੇ ਆ ਕੇ ਖੇਡਾਂਗੀਆਂ, ਜਿਸ ਕਰਕੇ ਸਾਨੂੰ ਪਿੰਡ ਦੇ ਲੋਕੀ ਜਾਣ ਹੀ ਨਹੀਂ ਸਕਣਗੇ। ਪ੍ਰਾਤ ਭਇਓ ਚੁਹਲਾਤ ਚਿਰੀ, ਜਲ ਜਾਤ ਖਿਰੇ ਬਨ ਗਾਏ ਚਿਰਾਨੀ। ਜਦੋਂ ਪ੍ਰਭਾਤ ਹੋਈ ਅਤੇ ਚਿੜੀਆਂ ਕੂਕਣ ਲੱਗੀਆਂ, ਕੰਵਲ ਫੁੱਲ ਖਿੜ ਗਏ ਅਤੇ ਗਊਆਂ ਬਣ ਨੂੰ ਛਿੜ ਗਈਆਂ। ਗੋਪ ਜਗੇ ਪਤ ਗੋਪ ਜਗਿਓ, ਕਬ ਸਿਆਮ ਜਗੀ ਅਰ ਗੋਪਿਨ ਰਾਣੀ। ਉਸ ਵੇਲੇ ਗਵਾਲੇ ਜਾਗ ਪਏ, ਨੰਦ ਜਾਗ ਪਿਆ ਅਤੇ ਗਵਾਲੀਆਂ ਦੀ ਰਾਣੀ ਯਸ਼ੋਦਾ ਜਾਗ ਪਈ।
ਜਾਗ ਉਠੇ ਤਬ ਹੀ ਕਰੁਣਾ ਨਿਧ, ਜਾਗ ਉਠਿਓ ਮੁਸਲੀ ਤਰ ਮਾਨੀ। ਸਿਆਮ ਕਵੀ ਕਹਿੰਦੇ ਹਨ, ਉਸ ਵੇਲੇ ਕਿਰਪਾ ਦੇ ਸਮੁੰਦਰ ਸ਼੍ਰੀ ਕ੍ਰਿਸ਼ਨ ਅਤੇ ਅਭਿਮਾਨੀ ਬਲਰਾਮ ਵੀ ਜਾਗ ਉੱਠੇ। ਗੋਪ ਗਏ ਉਤ ਨਾਹਨ ਕਰੈ, ਇਤ ਕਾਨੈ ਚਲੇ ਗੋਪੀਆ ਨਿਜ ਕਾਨੀ। ਗਵਾਲੇ ਤਾਂ ਨਹਾਉਣ ਚਲੇ ਗਏ ਅਤੇ ਇੱਧਰ ਸ਼੍ਰੀ ਕ੍ਰਿਸ਼ਨ ਗੋਪੀਆਂ ਕੋਲ ਚਲੇ ਗਏ। ਬਾਤ ਕਹੈ ਰਸ ਕੀ ਹਸ ਕੈ, ਨਹਿ ਔਰ ਕਥਾ ਰਸ ਕੀ ਕੋ ਭਾਖੈ। ਸ਼੍ਰੀ ਕ੍ਰਿਸ਼ਨ ਗੋਪੀਆਂ ਕੋਲ ਜਾ ਕੇ ਕਾਮ ਰਸ ਦੀਆਂ ਗੱਲਾਂ ਕਰਦੇ ਹਨ ਅਤੇ ਕਾਮ ਰਸ ਤੋਂ ਬਿਨਾਂ ਹੋਰ ਕੋਈ ਕਥਾ ਵਾਰਤਾ ਨਹੀਂ ਕਰਦੇ। ਚੰਚਲ ਸ੍ਰੀਪਤ ਕੇ ਆਪਣੇ ਦ੍ਰਿਗ, ਮੋਹਿ ਤਿਨੈ ਬਤੀਆ ਇਹ ਆਖੈ। ਸ਼੍ਰੀ ਕ੍ਰਿਸ਼ਨ ਆਪਣੇ ਚੰਚਲ ਨੈਣਾਂ ਨਾਲ ਗੋਪੀਆਂ ਨੂੰ ਮੋਹ ਕੇ ਉਹਨਾਂ ਨਾਲ ਗੱਲਾਂ ਕਰਦੇ ਹਨ। ਬਾਤ ਨ ਜਾਣਤ ਹੋ ਰਸ ਕੀ, ਰਸ ਜਾਣਤ ਸੋ ਨਰ ਜੋ ਰਸ ਗਾਖੈ। ਤੁਸੀਂ ਕਾਮ ਰਸ ਦੀ ਗੱਲ ਨਹੀਂ ਜਾਣਦੀਆਂ ਹੋ। ਅਸਲ ਵਿੱਚ ਇਸ ਰਸ ਨੂੰ ਉਹੀ ਜਾਣਦਾ ਹੈ ਜਿਸ ਨੇ ਇਸ ਨੂੰ ਮਾਣਿਆ ਹੁੰਦਾ ਹੈ। ਪ੍ਰੀਤ ਪੜੈ ਕਰ ਪ੍ਰੀਤ ਕੜੈ, ਰਸ ਰੀਤਨ ਚੀਤ ਸੁਨੋ ਸੋਈ ਚਾਖੈ। ਹੇ ਗੋਪੀਓ ਸੁਣੋ, ਜੋ ਪ੍ਰੀਤ ਦਾ ਸਬਕ ਪੜ੍ਹ ਕੇ ਅਤੇ ਫਿਰ ਇਸ ਦਾ ਅਭਿਆਸ ਕਰਦਾ ਹੈ, ਫਿਰ ਸਭ ਵੱਲੋਂ ਨਿਸ਼ਚਿੰਤ ਹੋ ਜਾਂਦਾ ਹੈ, ਉਹੀ ਇਸ ਰਸ ਰੀਤ ਦਾ ਸਵਾਦ ਮਾਣ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।